ਪੰਜਾਬ 'ਚ ਸੀਤ ਲਹਿਰ ਔਰ ਠੰਡ ਦਾ ਪ੍ਰਕੋਪ ਇੱਕਦਮ ਵਧਿਆ ਹੋਇਆ। ਟੈਂਪਰੇਚਰ 7 ਡਿਗਰੀ ਪਹੁੰਚ ਗਿਆ ਰਾਤ ਦਾ ਸਮਾਣਾ ਇਲਾਕੇ ਦੇ ਵਿੱਚ। ਡਾਕਟਰਾਂ ਨੇ ਸਲਾਹ ਦਿੱਤੀ ਹੈ ਕਿ ਇਸ ਠੰਡ ਦੇ ਮੌਸਮ ਦੇ ਵਿੱਚ ਬਹੁਤ ਜ਼ਰੂਰੀ ਕੰਮ ਹੋ ਤਾਂ ਨਿਕਲੋ, ਜੇ ਜਾਣਾ ਵੀ ਹੈ ਤਾਂ ਗਰਮ ਕੱਪੜੇ ਪਹਿਨ ਕੇ ਪੂਰਾ ਸਰੀਰ ਢੱਕ ਕੇ ਬਾਹਰ ਨਿਕਲੋ ਔਰ ਡਾਕਟਰਾਂ ਦੀ ਸਲਾਹ ਨਾਲ ਦਵਾਈ ਲਿਓ। ਇਸ ਲਈ ਡਾਕਟਰਾਂ ਨੇ ਵੀ ਸਲਾਹ ਦਿੱਤੀ ਹੈ ਕਿ ਤੁਸੀਂ ਸਰਦੀ ਤੋਂ ਬਚ ਕੇ ਰਹੋ, ਕਿਉਂਕਿ ਠੰਡ ਜ਼ਿਆਦਾ ਵਧ ਰਹੀ ਹੈ।
ਬਹੁਤ ਠੰਡ ਹੈ, ਬਹੁਤ ਧੁੰਦ ਪੈ ਰਹੀ ਹੈ, ਸੀਤ ਲਹਿਰ ਹੋ ਰਹੀ ਹੈ, ਹਵਾ ਚੱਲ ਰਹੀ ਹੈ ਬਹੁਤ ਜ਼ਿਆਦਾ, ਬੱਚਿਆਂ ਦੇ ਬਹੁਤ ਨੁਕਸਾਨਦਾਇਕ ਹੈ ਇਹ।
ਹਾਂ, ਕੁਝ ਦਿਨਾਂ ਤੋਂ ਜਿਵੇਂ ਕੋਹਰਾ ਕਾਫੀ ਪੈ ਰਿਹਾ ਹੈ ਤੇ ਠੰਡ ਵੀ ਬਹੁਤ ਪੈ ਰਹੀ ਹੈਗੀ ਆ, ਤਾਂ ਇਸ ਕਰਕੇ ਥੋੜਾ ਖਾਂਸੀ, ਜ਼ੁਕਾਮ ਤੇ ਸਾਹ ਦੇ ਮਰੀਜ਼ਾਂ ਦੀ ਸੰਖਿਆ ਦੇ ਵਿੱਚ ਬੜੋਤਰੀ ਹੋਈ ਹੈ। ਸ਼ੀਤ ਲਹਿਰ ਕਰਕੇ ਬੀਪੀ ਤੇ ਹਾਰਟ ਦਾ ਵੀ ਰਿਸਕ ਵੱਧ ਜਾਂਦਾ ਹੈ, ਤਾਂ ਲੋਕਾਂ ਨੂੰ ਇਹ ਹਦਾਇਤ ਦਿੱਤੀ ਜਾਂਦੀ ਹੈ ਕਿ ਸਵੇਰ ਸਵੇਰੇ ਹੈ ਮਤਲਬ ਜਿਹੜੇ ਹੈਗੇ ਗਰਮ ਕੱਪੜੇ ਪਾ ਕੇ ਹੀ ਬਾਹਰ ਨਿਕਲਣ ਤੇ ਜਿਹੜੇ ਸਵੇਰੇ ਮਾਰਨਿੰਗ ਵਾਕ ਤੇ ਜਾਂਦੇ ਹੈ ਤਾਂ ਉਹਨਾਂ ਨੂੰ ਹਦਾਇਤ ਦਿੱਤੀ ਜਾਂਦੀ ਹੈ ਕਿ ਕੁਝ ਦੇਰ ਬਾਹਰ ਨਾ ਜਾਣ ਤੇ ਘਰ ਦੇ ਵਿੱਚ ਹੀ ਕਸਰਤ ਵਗੈਰਾ ਕਰਨ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.